ਇਹ ਜੀ ਸਾਨੂੰ ਸਮੇਂ-ਸਮੇਂ ਦੇ ਉੱਤੇ ਮਾਨਯੋਗ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਜਾਫ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਉੱਚ ਅਫਸਰਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਅੱਜ ਸਾਰੇ ਜ਼ਿਲ੍ਹੇ 'ਚ ਦਿਸ਼ਾ ਨਿਰਦੇਸ਼ ਸੀਗਾ ਕਿ ਕਸੋ ਆਪਰੇਸ਼ਨ ਕੀਤੇ ਜਾਣ ਕੋਆਰਡੀਨੇਟ ਸਰਚ ਆਪਰੇਸ਼ਨ ਅਸੀਂ ਡੇਲੀ ਦੀ ਤਰ੍ਹਾਂ ਕੋਆਰਡੀਨੇਟ ਸਰਚ ਆਪਰੇਸ਼ਨ ਕਰਦੇ ਆ ਨਸ਼ੇ ਦੀ ਰੋਕਥਾਮ ਲਈ ਇਹਦੇ 'ਚ ਨਾ ਸਿਰਫ ਅਸੀਂ ਲੋਕਾਂ ਨੂੰ ਸਿੱਖਿਅਤ ਕਰਦੇ ਆ ਬਲਕਿ ਜਿਹੜੇ ਕੋਈ ਨਸ਼ੇ ਦੇ ਨਸ਼ਾ ਵੇਚਣ ਦੇ ਵਿੱਚ ਜਾਂ ਨਸ਼ਾ ਕੰਜ਼ਿਊਮ ਕਰਨ ਦੇ ਇਨਵੋਲਵ ਲੋਕ ਨੇ ਜਿਹੜੇ ਕੰਜ਼ਿਊਮ ਕਰਦੇ ਨੇ ਉਹਨਾਂ ਨੂੰ ਉਸ ਕਾਬੂ ਕਰਕੇ ਡੀ ਐਡਿਕਟ ਕਰਦੇ ਆ ਜਿਹੜੇ ਨਸ਼ਾ ਵੇਚਣ ਦੇ ਆਦੀ ਨੇ ਉਹਨਾਂ ਨੂੰ ਅਸੀਂ ਫੜ ਕੇ ਪਰਚੇ ਵਗੈਰਾ ਦਿੰਦੇ ਆ ਤੇ ਅੱਜ ਵੀ ਅਸੀਂ ਜਿਹੜੀਆਂ ਅਜੀਆਂ ਕੁ ਸਥਾਨ ਸੀਗੇ ਜਿਹੜੇ ਅਵੰਢਣ ਹੁੰਦੇ ਨੇ ਜਿੱਥੇ ਜਾ ਕੇ ਜਿਹੜੇ ਬੱਚੇ ਨੇ ਜਾਂ ਨੌਜਵਾਨ ਨੇ ਉਹ ਨਸ਼ੇ ਦੀ ਲੱਤ ਪਏ ਹੋਏ ਨੇ ਉਹ ਜਾ ਕੇ ਨਸ਼ਾ ਕਰਦੇ ਨੇ ਅੱਜ ਅਸੀਂ ਇਸੇ ਪਲਕਸ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲ ਤੇ ਲਿਹੜੀ ਰੋਡ ਤੋਂ ਜਾ ਕੇ ਤੇ ਉੱਥੇ ਵੀ ਅਸੀਂ ਕੀਤਾ ਤੇ ਹੋਰ ਹੋਰ ਕੁਝ ਸਥਾਨਾਂ ਤੇ ਵੀ ਅਸੀਂ ਕਰਾਂਗੇ ਤੇ ਇਹ ਸਾਡੀ ਡਰਾਈਵ ਚੱਲ ਰਹੀ ਹੈ ਨਸ਼ੇ ਦੀ ਰੋਕਥਾਮ ਲਈ ਤਾਂ ਕਿ ਅਸੀਂ ਇਸ ਨੂੰ ਹੋਰ ਚੰਗੀ ਤਰ੍ਹਾਂ ਨੱਥ ਪਾ ਸਕੀਏ। ਹੁਣ ਤੱਕ ਕਿੰਨੇ ਕੁ ਲੋਕੀ ਕੋਈ ਫੜਿਆ ਗਿਆ ਇਸ ਟਾਈਮ? ਅਸੀਂ ਤਿੰਨ ਲੋਕਾਂ ਨੂੰ ਇੱਥੋਂ ਗ੍ਰਿਫਤਾਰ ਫੜਿਆ ਜੀ ਜਿਹੜੇ ਨਸ਼ਾ ਕਰ ਰਹੇ ਸੀਗੇ ਤੇ ਉਹਨਾਂ ਤੋਂ ਪੁੱਛਗੀਆਂ ਜਾਰੀ ਹੈ ਉਹਨੂੰ ਅਸੀਂ ਕਰਾਂਗੇ ਤੇ ਹੋਰ ਥਾਵਾਂ ਤੇ ਵੀ ਕਰਾਂਗੇ। ਸਾਡਾ ਹੋਰ ਕਿਹੜੇ ਸਬਟ੍ਰੈਕਟਿਵ ਡੇਰੀ ਹੈਗੇ ਆ? ਸਾਡਾ ਇਦਾਂ ਜੀ ਮੈਂ ਜਿੰਨੇ ਵੀ ਕਹਿਣਾ ਚਾਹੁੰਦਾ ਆਪਣੇ ਜਿਹੜੇ ਸਮੂਹ ਜਿਹੜੇ ਆਪਣੇ ਖੰਨਾ ਦੇ ਲੋਕ ਨੇ ਉਹ ਇਸ ਗੱਲ ਤੋਂ ਨਿਸ਼ਚਿਤ ਰਹਿਣ ਵੀ ਅਸੀਂ ਇੱਥੇ ਨਸ਼ੇ ਦਾ ਕਾਰੋਬਾਰ ਨਹੀਂ ਚੱਲਣ ਦੇਵਾਂਗੇ। ਏ ਮੈਂ ਸਖਤ ਤੌਰ ਤੇ ਵਰਜਨਾ ਜਿਹੜਾ ਨਸ਼ਾ ਦੇ ਵਿੱਚ ਇਨਵੋਲਵ ਨੇ ਜੇ ਕੋਈ ਨਸ਼ੇ ਦਾ ਸਮਗਲਰ ਹੈ ਕੋਈ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਜੀ ਇਹ ਮਹਿੰਮ ਲਗਾਤਾਰ ਚਲਦੀ ਰਹੇਗੀ ਲਗਾਤਾਰ ਚਲਦੀ ਰਹੇਗੀ ਜੀ ਦਿਨ ਰਾਤ ਅਸੀਂ ਇਸ ਕੰਮ ਲਈ ਰਿਹੜੀਆਂ ਤੇ ਅਸੀਂ ਨਸ਼ਾ ਮੁਕਤ ਕਰਾਉਣ ਲਈ ਵਚਨਬੱਧ ਹਾਂ ਕੀ ਸਾਹਿਬ ਕੀ ਕਰਨਾ ਚਾਹੁੰਗੇ ਖਨਾਵਾਸੇ ਨੂੰ ਅਪੀਲ ਹੈ ਵੈਸੇ ਤਾਂ ਕੰਟਰੋਲ ਹੈ ਕਾਫੀ ਜ਼ਿਆਦਾ ਇੱਥੇ ਉਹਨਾਂ ਖਨਾਵਾ ਦੇ ਵਿੱਚ ਪਰ ਫੇਰ ਵੀ ਸਾਨੂੰ ਸਮੇਂ-ਸਮੇਂ ਤੇ ਲੋਕਾਂ ਵੱਲੋਂ ਵੀ ਕੰਪਲੇਂਟਸ ਆਉਂਦੀਆਂ ਨੇ ਤੇ ਸਾਡੀਆਂ ਇਨਪੁੱਟਸ ਵੀ ਨੇ ਸਾਡੀ ਆਪਣੀ ਇੰਟੈਲੀਜੈਂਸ ਵੀ ਆ ਉਹ ਅਸੀਂ ਉਹਨੂੰ ਇੰਟੈਲੀਜੈਂਸ ਕਲੈਕਟ ਕਰ